ਲਓ ਵੀ ਮਿੱਤਰੋ, ਵੀਡੀਓ ਤੁਹਾਡੇ ਦੇਖਣ ਵਾਲੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਕ ਕਾਮਿਕ ਇੰਟਰਨੈਸ਼ਨਲ ਫਾਰਮੇਲ ਨਾਂ ਦਾ ਇਹ ਟਰੈਕਟਰ ਆ ਮਿੱਤਰੋ, ਤੇ ਇਹ ਟਰੈਕਟਰ ਜਿਹੜਾ ਵਾ, ਦੇਖ ਕੇ ਤੁਹਾਨੂੰ ਹੈਰਾਨੀ ਹੋ ਜੂਗੀ ਵੀ ਇਹ ਟਰੈਕਟਰ ਜਿਹੜਾ ਇਹ ਕੋਲੇ ਨਾਲ ਚੱਲਦਾ। ਜੀ ਹਾਂ, ਕੋਲੇ ਨਾਲ। ਇਹ ਕੋਈ ਮਜ਼ਾਕ ਨਹੀਂ ਹੈਗਾ, ਤੁਹਾਨੂੰ ਬਿਲਕੁਲ ਜਿਹੜੀ ਸੱਚੀ ਜਾਣਕਾਰੀ ਮੈਂ ਦੇ ਰਿਹਾ ਵਾਂ। ਆਹ ਦੇਖ ਲਓ ਤੁਸੀਂ, ਇਹ ਟਰੈਕਟਰ ਨੂੰ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਿਹੜਾ ਵਾ ਉਹ ਆਪਣਾ ਬਿਲਡ ਕੀਤਾ ਗਿਆ ਵਾ ਮਿਸਟਰ ਫਰੈਂਕ ਹਾਵਰਡ ਵੱਲੋਂ, ਜਿਸ ਜਗ੍ਹਾ ਤੇ ਖੜੇ ਸਰਪੈਂਟਾਈਨ ਦੇ ਵਿੱਚ। ਇਹ ਟਰੈਕਟਰ ਨੂੰ ਇੱਥੇ ਜਿਹੜਾ ਇਹ ਬਿਲਟ ਕੀਤਾ ਗਿਆ ਵਾ ਇਸ ਜਗ੍ਹਾ ਦੇ ਉੱਪਰ। ਇਸ ਟਰੈਕਟਰ ਦੀਆਂ ਜਿਹੜੀ ਉਹਦੀ ਖਾਸੀਅਤ ਦੇਖ ਕੇ ਤੁਹਾਨੂੰ ਹੈਰਾਨੀ ਹੋ ਜਾਊਗੀ ਕਿ ਇਹ ਟਰੈਕਟਰ ਜਿਹੜਾ ਵਾ ਉਹ ਕੋਲੇ ਨਾਲ ਚੱਲਦਾ ਵਾ। ਆਹ ਦੇਖੋ, ਕੋਲਾ ਪਾਇਆ, ਆਹ ਲਓ, ਆਹ ਕੋਲਾ ਪਾਇਆ ਵਾ ਤੇ ਇਹ ਟਰੈਕਟਰ ਦੀ ਗੱਲਬਾਤ ਤੁਸੀਂ ਦੇਖੋ ਜਰਾ। ਠੀਕ ਆ ਜੀ, ਗੈਸ ਵਾਲਾ ਕੰਮ, ਆਪਣਾ ਦੂਜਾ ਤੇਲ ਵਾਲਾ ਕੰਮ ਨੂੰ ਪਿੱਛੇ ਛੱਡਤਾ। ਦੇਖੋ ਤੁਸੀਂ, ਕੋਲੇ ਨਾਲ ਟਰੈਕਟਰ ਜਿਹੜਾ ਇਹ ਟਰੈਕਟਰ ਚਲਾਇਆ ਗਿਆ ਵਾ ਤੇ ਦੇਖੋ ਗੱਲਬਾਤ ਟਰੈਕਟਰ ਦੀ। ਤੇ ਦੋਵੇਂ ਪਾਸੇ ਜਿਹੜੀਆਂ ਕੋਲੇ ਦੇ ਜਿਹੜੀਆਂ ਆ ਲੱਗੀਆਂ ਹੋਈਆਂ ਭੱਠੀਆਂ ਲੱਗੀਆਂ ਹੋਈਆਂ ਵਾ। ਤੇ ਇਹ ਟਰੈਕਟਰ ਨੂੰ ਜਿੱਦਾਂ ਆਪਾਂ ਵਰਤਦੇ ਆ ਬਿਨਾਂ ਆਪਣੇ ਡੀਜ਼ਲ ਪੈਟਰੋਲ ਤੋਂ, ਤੇ ਇਹ ਇਹ ਗੈਸ ਪ੍ਰੋਡਿਊਸ ਕਰਦਾ ਵਾ ਇਹਦਾ ਕੋਲਾ ਬਲ ਕੇ, ਤੇ ਜਿਹਦੇ ਨਾਲ ਇਹ ਟਰੈਕਟਰ ਚੱਲਦਾ ਸੀ। ਦੇਖੋ, ਕੋਲੇ ਨਾਲ ਚੱਲ ਰੇਲ ਗੱਡੀ ਸੁਣੀ ਹੋਊਗੀ ਤੁਸੀਂ, ਇੰਜਣ ਸੁਣੇ ਸੀ, ਪਰ ਇੱਕ ਟਰੈਕਟਰ ਜਿਹੜਾ ਵਾ ਉਹ ਵੀ ਕੋਲੇ ਦੇ ਨਾਲ ਚੱਲਦਾ ਵਾ। ਮਿਕ ਕਾਮਿਕ ਇੰਟਰਨੈਸ਼ਨਲ ਆਪਣਾ ਫਾਰਮੇਲ ਜਿਹੜਾ ਇਹ ਟਰੈਕਟਰ ਆ, ਇੱਕ ਆਸਟ੍ਰੇਲੀਅਨ ਬੰਦੇ ਨੇ ਇਹਨੂੰ ਤਿਆਰ ਕੀਤਾ ਵਾ। ਦੇਖੋ ਗੱਲਬਾਤ। Thank you video watch ਕਰਨ ਲਈ।